ਸਤਿ ਸ੍ਰੀ ਅਕਾਲ, ਸਵਾਗਤ ਹੈ ਤੁਹਾਡਾ ਇੱਕ ਨਵੇਂ ਬਲੌਗ ਦੇ ਵਿੱਚ। ਤੇ ਅੱਜ ਆਪਾਂ ਪਹੁੰਚੇ ਹਾਂ ਪੰਜਾਬ ਦੇ ਪੁਰਾਣੇ ਤੇ ਮਸ਼ਹੂਰ ਸ਼ਹਿਰ ਸੰਗਰੂਰ, ਜਿਹੜਾ ਕਿ ਪੁਰਾਣੇ ਟਾਈਮ ਦੇ ਵਿੱਚ ਇੱਕ ਰਾਜਾ ਦੀ ਰਿਆਸਤ ਹੋਇਆ ਕਰਦਾ ਸੀ। ਤੇ ਅੱਜ ਆਪਾਂ ਘੁੰਮਾਂਗੇ ਇਹੀ ਸੰਗਰੂਰ ਸ਼ਹਿਰ ਤੇ ਖਾਵਾਂਗੇ ਇੱਥੇ ਦੇ ਮਸ਼ਹੂਰ ਆਈਸਕ੍ਰੀਮ ਵਾਲੇ ਪਕੌੜੇ। ਤੇ ਤੁਸੀਂ ਵੀਡੀਓ ਦੇ ਨਾਲ ਬਣੇ ਰਹੀਓ, ਤੁਹਾਨੂੰ ਅੱਜ ਇਸ ਛੋਟੇ ਜਿਹੇ ਬਲੌਗ ਦੇ ਵਿੱਚ ਸੰਗਰੂਰ ਦੀਆਂ ਜਿਹੜੀਆਂ ਮੇਨ ਮੇਨ ਲੋਕੇਸ਼ਨਾਂ ਨੇ ਉਹ ਸਾਰੀਆਂ ਦਿਖਾਵਾਂਗੇ। ਤੇ ਹੁਣ ਆਪਾਂ ਪਹੁੰਚ ਗਏ ਹਾਂ ਸੰਗਰੂਰ ਤੋਂ ਲੁਧਿਆਣੇ ਰੋਡ ਵਾਲੇ ਪੁਲ ਤੇ। ਤੇ ਇੱਥੋਂ ਆਪਾਂ ਪੁਲ ਤੋਂ ਕਰਾਂਗੇ ਸੰਗਰੂਰ ਸ਼ਹਿਰ ਦੇ ਵਿੱਚ ਐਂਟਰੀ। ਆਹ ਦੇਖੋ, ਸੰਗਰੂਰ ਦਾ ਮਸ਼ਹੂਰ ਪੋਨੀਆ ਟਾਵਰ ਆ ਗਿਆ ਹੋਟਲ ਇਹ। ਤੇ ਇੱਥੋਂ ਆਪਾਂ ਚੱਲਦੇ ਹਾਂ ਸ਼ਹਿਰ ਦੇ ਅੰਦਰ ਨੂੰ। ਦੇਖੋ ਜੀ, ਹੁਣ ਆਪਾਂ ਪਹੁੰਚ ਗਏ ਹਾਂ ਬਰਨਾਲਾ ਕੈਂਚੀਆਂ ਦੇ ਉੱਪਰ। ਸੰਗਰੂਰ ਦਾ ਮਸ਼ਹੂਰ ਚੌਂਕ ਹੈ ਇਹ ਵੀ। ਇੱਥੋਂ ਆਪਾਂ ਚੱਲਦੇ ਹਾਂ ਬੱਸ ਸਟੈਂਡ ਵਾਲੀ ਸਾਈਡ ਅੰਦਰ ਨੂੰ। ਹੁਣ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਸੰਗਰੂਰ ਦੀ ਮਸ਼ਹੂਰ ਕੋਲਾ ਪਾਰਕ। ਇੱਥੇ ਸ਼ਾਮ ਨੂੰ ਪੰਜ ਵਜੇ ਤੋਂ ਬਾਅਦ ਰੌਣਕਾਂ ਲੱਗਣੀਆਂ ਸ਼ੁਰੂ ਹੋ ਜਾਂਦੀਆਂ ਨੇ। ਇੱਧਰ ਖਾਣ ਪੀਣ ਵਾਲਾ ਏਰੀਆ ਆ ਜਾਂਦਾ ਆ।
ਸ਼ਾਮ ਨੂੰ ਲੱਗਦੀਆਂ ਰੌਣਕਾਂ ਇੱਥੇ ਫੁੱਲ।
ਸ਼ਾਮ ਨੂੰ ਡੇਲੀ ਰੌਣਕਾਂ ਲੱਗਦੀਆਂ ਨੇ ਇੱਥੇ। ਪੂਰਾ ਭਰਿਆ ਹੁੰਦਾ ਆ। ਜਿਹੜੀ ਤੁਸੀਂ ਸਪੇਸ ਦੇਖ ਰਹੇ ਹੋ ਪਾਰਕਿੰਗ ਵਾਲੀ, ਤੇ ਪੂਰੀ ਭਰੀ ਹੁੰਦੀ ਆ ਗੱਡੀਆਂ ਨਾਲ, ਪਾਰਕ ਹੁੰਦੀਆਂ ਗੱਡੀਆਂ ਸਾਰੀਆਂ ਇੱਥੇ। ਤੇ ਉਹ ਸਾਹਮਣੇ ਆ ਹਰਮਨ ਹੋਟਲ, ਇਹ ਵੀ ਬਹੁਤ ਵਧੀਆ ਹੋਟਲ ਆ, ਹੋਟਲ ਐਂਡ ਰੈਸਟੋਰੈਂਟ। ਤੇ ਆਹ ਆ ਕੋਲਾ ਪਾਰਕ ਦੇ ਬੈਕ ਸਾਈਡ ਵਾਲੀ ਫੋਨਾਂ ਵਾਲੀ ਮਾਰਕੀਟ ਆ ਸਾਰੀ। ਇੱਧਰ ਫੋਨ ਮਾਰਕੀਟ ਚੱਲਦੀ ਆ।
ਆਈਫੋਨ ਬਹੁਤ ਸਸਤੇ ਮਿਲਦੇ ਆ ਇੱਥੇ।
ਜੇਕਰ ਤੁਸੀਂ ਵੀ ਸੰਗਰੂਰ ਤੋਂ ਬਿਲੋਂਗ ਕਰਦੇ ਹੋ ਤੇ ਕੋਈ ਨਵਾਂ ਫੋਨ ਲੈਣ ਦੀ ਸਲਾਹ ਬਣਾ ਰਹੇ ਹੋ, ਤਾਂ ਇੱਥੇ ਇੱਕ ਵਾਰ ਜ਼ਰੂਰ ਵਿਜ਼ਿਟ ਕਰਿਓ। ਇਹ ਸਾਰੀਆਂ ਫੋਨਾਂ ਵਾਲੀਆਂ ਸ਼ਾਪਸ ਬਣੀਆਂ ਹੋਈਆਂ ਨੇ, ਸਾਰੀ ਫੋਨਾਂ ਦੀ ਮਾਰਕੀਟ ਬਣੀ ਹੋਈ ਆ। ਤੇ ਜਿਹੜੇ ਇੱਥੇ ਆਈਫੋਨ ਨੇ, ਇਹ ਵੀ ਬਹੁਤ ਜਾਇਜ਼ ਰੇਟਾਂ ਤੇ ਮਿਲਦੇ ਆ। ਹੁਣ ਦਿਖਾਉਂਦੇ ਆ ਤੁਹਾਨੂੰ ਸੰਗਰੂਰ ਸ਼ਹਿਰ ਦਾ ਬੱਸ ਅੱਡਾ। ਸੰਗਰੂਰ ਦੇ ਇਸ ਬੱਸ ਅੱਡੇ ਤੋਂ ਤੁਹਾਨੂੰ ਲੁਧਿਆਣਾ, ਦਿੱਲੀ, ਜੈਪੁਰ, ਜੋਧਪੁਰ, ਰੋਹਤਕ, ਜੀਂਦ, ਬਠਿੰਡਾ, ਪਠਾਨਕੋਟ, ਅੰਮ੍ਰਿਤਸਰ ਜਾਣ ਲਈ ਤੁਹਾਨੂੰ ਇਸ ਸੰਗਰੂਰ ਦੇ ਬੱਸ ਸਟੈਂਡ ਤੋਂ ਬੱਸਾਂ ਮਿਲ ਜਾਣਗੀਆਂ। ਤੇ ਹੋਰ ਵੀ ਕਈ ਪਿੰਡਾਂ ਸ਼ਹਿਰਾਂ ਨੂੰ ਬੱਸਾਂ ਲੱਗੀਆਂ ਹੋਈਆਂ ਨੇ। ਤੇ ਆਹ ਆ S B I the bank, main bank Sangrur ਦੀ, ਇਹ ਮੇਨ ਸ਼ਾਖਾ S B I ਦੀ ਇੱਥੇ ਸੰਗਰੂਰ 'ਚ। ਤੇ ਆਹ ਦੇਖੋ ਬਨਾਸਰ ਬਾਗ ਵਾਲਾ ਗੇਟ ਆ ਇਹ ਮੇਨ ਗੇਟ। ਇੱਧਰ ਵਾਰ ਹੀਰੋ ਸਟੇਡੀਅਮ ਵੀ ਆ। ਤੇ ਇੱਕ ਗੇਟ ਆ ਆ ਬਨਾਸਰ ਬਾਗ ਵਾਲਾ, ਗੇਟ ਨੰਬਰ ਦੋ ਆ ਇਹ। ਇੱਥੋਂ ਵੀ ਆਪਾਂ ਐਂਟਰ ਕਰ ਸਕਦੇ ਹਾਂ। ਵਾਰ ਹੀਰੋਜ਼ ਸਟੇਡੀਅਮ ਸੰਗਰੂਰ ਤੇ ਬਨਾਸਰ ਬਾਗ ਸੰਗਰੂਰ ਦੀ ਵੀਡੀਓ ਆਪਣੇ ਚੈਨਲ ਤੇ ਪਹਿਲਾਂ ਪਾਈ ਹੋਈ ਆ। ਜੇਕਰ ਤੁਸੀਂ ਉਹ ਵੀਡੀਓ ਨਹੀਂ ਦੇਖੀ ਤਾਂ ਵੀਡੀਓ ਦੇ ਆਈ ਬਟਨ 'ਤੇ ਜਾ ਕੇ ਤੁਸੀਂ ਉਹ ਵੀਡੀਓ ਦੇਖ ਸਕਦੇ ਆ। ਉਸ ਦੇ ਵਿੱਚ ਸਾਰਾ ਬਨਾਸਰ ਬਾਗ ਦਿਖਾਇਆ ਹੈ ਆਪਾਂ। ਦੇਖੋ ਹੁਣ ਸੰਗਰੂਰ ਸ਼ਹਿਰ ਦਾ ਬਾਜ਼ਾਰ ਦਿਖਾਉਂਦੇ ਆ ਤੁਹਾਨੂੰ, ਕਿੰਨੀਆਂ ਦੁਕਾਨਾਂ ਲੱਗੀਆਂ ਹੋਈਆਂ ਨੇ, ਸਾਰੇ ਤਰ੍ਹਾਂ ਦੀਆਂ ਚੀਜ਼ਾਂ ਮਿਲਦੀਆਂ ਨੇ ਇੱਥੋਂ। ਹੁਣ ਆਪਾਂ ਪਹੁੰਚ ਗਏ ਹਾਂ ਸ਼ਹੀਦ ਭਗਤ ਸਿੰਘ ਚੌਂਕ ਤੇ ਹੁਣ ਆਪਾਂ ਚੱਲਾਂਗੇ ਆਈਸਕ੍ਰੀਮ ਵਾਲੇ ਪਕੌੜੇ ਖਾਣ। ਤੇ ਵਲੌਗ ਦੇ ਨਾਲ ਤੁਸੀਂ ਬਣੇ ਰਹੀਓ, ਤੁਹਾਨੂੰ ਹੁਣ ਲੈ ਕੇ ਚੱਲਦੇ ਹਾਂ ਆਈਸਕ੍ਰੀਮ ਵਾਲੀ ਪਕੌੜਿਆਂ ਵਾਲੀ ਸ਼ਾਪ ਤੇ। ਸੰਗਰੂਰ ਸ਼ਹਿਰ ਦੇ ਵਿੱਚ ਅੱਜ ਆਪਾਂ ਤੁਹਾਨੂੰ ਇੱਥੋਂ ਦੀ ਇੱਕ ਨਵੀਂ ਡਿਸ਼ ਖਿਲਾਉਂਦੇ ਆ, ਜਿਹੜੀ ਤੁਸੀਂ ਕਦੇ ਨਹੀਂ ਖਾਧੀ ਹੋਣੀ ਤੇ ਨਾ ਕਦੇ ਸੁਣੀ ਹੋਣੀ ਆ। ਆਪਾਂ ਤੁਹਾਨੂੰ ਅੱਜ ਖਿਲਾਉਂਦੇ ਆ ਆਈਸਕ੍ਰੀਮ ਪਕੌੜਾ ਤੇ ਆਪਾਂ ਆਰਡਰ ਕਰ ਲਿਆ ਆ ਤੇ ਆਪਣੇ ਕੋਲੇ ਆਰਡਰ ਆ ਗਿਆ ਆ।
ਚਲੋ ਆਪਾਂ ਇਹਦਾ ਕਰਦੇ ਹਾਂ ਟੇਸਟ ਆਪਾਂ ਆਈਸਕ੍ਰੀਮ ਪਕੌੜੇ ਦਾ। ਕਿਵੇਂ ਬਣਿਆ ਹੈ? ਵਧੀਆ ਬਣਿਆ। ਚਲੋ ਆਪਾਂ ਵੀ ਕਰਦੇ ਇਹਦਾ ਟੇਸਟ ਹੁਣ। ਦੇਖੋ ਅੰਦਰੋਂ ਕੁਛ ਇਦਾਂ ਦਾ ਇਹ ਆਈਸਕ੍ਰੀਮ ਪਕੌੜਾ। ਬਾਹਰਲੀ ਸਾਈਡ ਇਹਨੂੰ ਫਰਾਈ ਕੀਤਾ ਹੋਇਆ ਆਈਸਕ੍ਰੀਮ ਨੂੰ, ਅੰਦਰ ਆਈਸਕ੍ਰੀਮ ਹੈ ਇਹਦੇ। ਤੇ ਜੇਕਰ ਅੱਜ ਦੀ ਇਹ ਵੀਡੀਓ ਤੁਹਾਨੂੰ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ, ਤੇ ਇਦਾਂ ਦੀਆਂ ਹੋਰ ਨਵੀਆਂ-ਨਵੀਆਂ ਵੀਡੀਓ ਦੇਖਣ ਲਈ ਤੁਹਾਡੇ ਆਪਣੇ ਚੈਨਲ Deep Sukh Vlog ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਮਿਲਦੇ ਹਾਂ ਤੁਹਾਨੂੰ ਕਿਸੇ ਨਵੀਂ ਵੀਡੀਓ ਦੇ ਵਿੱਚ ਤੇ ਕਿਸੇ ਨਵੀਂ ਜਗ੍ਹਾ ਤੇ। ਧੰਨਵਾਦ।